ਦੋਸਤੋ, ਅੱਜ ਕੱਲ੍ਹ ਅਖਬਾਰਾਂ ਪੜ੍ਹੀਏ ਜਾਂ ਚੈਨਲ ਦੇਖੀਏ ਤਾਂ ਬੜੀਆਂ ਅਜੀਬੋ ਗਰੀਬ ਜਿਹੜੀਆਂ ਖਬਰਾਂ ਤੁਹਾਡੇ ਸਾਹਮਣੇ ਆ ਰਹੀਆਂ। ਜੇ ਅੰਤਰਰਾਸ਼ਟਰੀ ਦ੍ਰਿਸ਼ 'ਤੇ ਨਿਗਾਹ ਮਾਰੀਏ ਜੇ ਅੰਤਰਰਾਸ਼ਟਰੀ ਦ੍ਰਿਸ਼ 'ਤੇ ਨਿਗਾਹ ਮਾਰੀਏ ਤਾਂ ਇੱਕ ਦੇਸ਼ ਦੂਜੇ 'ਤੇ ਹਮਲਾ ਕਰ ਰਿਹਾ। ਪਿਛਲੇ ਸਾਲ ਡੇਢ ਸਾਲ ਤੋਂ ਰੂਸ ਯੂਕਰੇਨ ਯੁੱਧ ਚੱਲ ਰਿਹਾ ਹੈ। ਉੱਧਰ ਅਰਬ ਦੇ ਵਿੱਚ ਵੀ ਸ਼ਾਂਤੀ ਨਹੀਂ ਹੈ ਅਤੇ ਵਿੱਚ ਵਿੱਚ ਅਮਰੀਕਾ ਅਤੇ ਚਾਈਨਾ ਜਿਹੜਾ ਹੈ ਉਹ ਵੀ ਇੱਕ ਦੂਜੇ ਨੂੰ ਅੱਖਾਂ ਦਿਖਾਉਂਦੇ ਰਹਿੰਦੇ ਨੇ। ਪਾਕਿਸਤਾਨ ਅਤੇ ਭਾਰਤ ਦੀ ਤਾਂ ਹਮੇਸ਼ਾ ਹੀ ਜਿਹੜੀ ਹੈ ਉਹ ਇੱਕ ਦੂਜੇ ਦੇ ਨਾਲ ਇੱਟ ਸੱਟਾ ਜਿਹੜਾ ਹੈ, ਇੱਟ ਵੱਟਾ ਜਿਹੜਾ ਹੈ ਉਹ ਚੱਲਦਾ ਰਹਿੰਦਾ ਹੈ। ਇਹ ਕਈ ਤਰ੍ਹਾਂ ਦਾ ਹੁੰਦਾ ਹੈ, ਕਈ ਵਾਰਾਂ ਉਹ ਨਸ਼ੀਲੇ ਪਦਾਰਥ ਸੁੱਟ ਦਿੰਦੇ ਨੇ ਅਤੇ ਕਈ ਵਾਰਾਂ ਉਹ ਕੋਈ ਹੋਰ ਸ਼ਰਾਰਤ ਕਰਦੇ ਨੇ। ਸੋ ਇਹ ਜਿਹੜਾ ਸਾਰਾ ਕੁਛ ਚੱਲ ਰਿਹਾ ਇਹ ਇਹ ਇਹਦਾ ਕਿਸੇ ਦਾ ਕਸੂਰ ਨਹੀਂ ਹੈ। ਇਹ ਜਿਹੜਾ ਯੁੱਗ ਚੱਲ ਰਿਹਾ ਇਸ ਵੇਲੇ, ਇਹ ਕਨਫਿਊਜ਼ਨ ਯੁੱਗ ਚੱਲ ਰਿਹਾ। ਹੁਣ ਜਿਹੜੀ ਖਬਰ ਆਈ ਹੈ ਉਹ ਆਈ ਹੈ ਤਿਰੂਪਤੀ ਮੰਦਰ, ਜਿਹੜਾ ਸਭ ਤੋਂ ਪਵਿੱਤਰ ਮੰਦਰ ਮੰਨਿਆ ਜਾਂਦਾ ਹੈ, ਉਸ ਦੇ ਵਿੱਚ ਜਿਹੜਾ ਪ੍ਰਸਾਦ ਚੜ੍ਹਾਇਆ ਜਾਂਦਾ ਸੀ ਉਹਦੇ ਵਿੱਚ ਵੀ ਮਿਲਾਵਟ ਮਿਲੀ ਹੈ। ਇਹ ਮਿਲਾਵਟ ਦੀ ਅਜੇ ਜਾਂਚ ਚੱਲ ਰਹੀ ਹੈ, ਕਿੰਨੀ ਕਿੰਨਾ ਸੱਚ ਹੈ, ਕਿੰਨਾ ਝੂਠ ਹੈ, ਇਹ ਨਹੀਂ ਪਤਾ। ਪਰ ਇਸ ਦੇ ਆਉਣ ਦੇ ਨਾਲ ਜਿਹੜੀ ਧਰਮ ਦੀ ਹਾਨੀ ਹੈ ਉਹ ਜ਼ਰੂਰ ਹੋਈ ਹੈ ਕਿ ਜਿਨ੍ਹਾਂ ਦੀਆਂ ਭਾਵਨਾਵਾਂ, ਧਾਰਮਿਕ ਭਾਵਨਾਵਾਂ ਨੂੰ ਠੇਸ ਲੱਗੀ ਹੈ, ਉਹਨਾਂ ਨੂੰ ਠੀਕ ਕਿਵੇਂ ਕਰਨਾ ਇਸ ਦੇ ਬਾਰੇ ਕਹਿਣਾ ਮੁਸ਼ਕਲ ਹੈ। ਫਿਰ ਤੁਸੀਂ ਸਿਆਸੀ ਪਾਰਟੀਆਂ ਦੇ ਵਿੱਚ ਨਿਗਾਹ ਮਾਰ ਲਓ। ਜੇ ਧਰਮ, ਸਿਆਸਤ, ਸਮਾਜ ਅਤੇ ਸੂਬੇ, ਸਰਕਾਰਾਂ, ਇਹਨਾਂ ਦੇ ਵਿੱਚ ਵੀ ਜੇਕਰ ਆਪਾਂ ਨਿਗਾਹ ਮਾਰੀਏ ਤਾਂ ਕਨਫਿਊਜ਼ਨ ਹੀ ਚੱਲ ਰਹੀ ਹੈ। ਕੋਈ ਵੱਡੇ ਅਹੁਦੇ 'ਤੇ ਬੈਠਾ ਸਿਆਸੀ ਪਾਰਟੀ ਦਾ ਨੇਤਾ ਆਪਣਾ ਅਹੁਦਾ ਛੱਡ ਕੇ ਰਾਜੀ ਨਹੀਂ ਹੈ। ਦੂਸਰਾ ਲਗਾਤਾਰ ਉਸ ਨੂੰ ਖਿੱਚਣ ਦੀ ਕੋਸ਼ਿਸ਼ ਕਰ ਰਿਹਾ ਕਿ ਮੈਂ ਉੱਥੇ ਬੈਠ ਜਾਵਾਂ। ਇਹ ਖਿੱਚਮਖੱਚ ਤਾਂ ਪਹਿਲਾਂ ਵੀ ਚੱਲਦੀ ਸੀ, ਕਸ਼ਮਕਸ਼ ਪਹਿਲਾਂ ਵੀ ਚੱਲਦੀ ਸੀ, ਪਰ ਜਿਹੜਾ ਜਿਹੜੀ ਭਾਸ਼ਾ ਵਰਤੀ ਜਾਂਦੀ ਸੀ ਨਾ, ਉਹ ਇੰਨੀ ਮਾੜੀ ਨਹੀਂ ਸੀ ਹੁੰਦੀ। ਇਸ ਕਨਫਿਊਜ਼ਨ ਦਾ ਜਿਹੜਾ ਕਾਰਨ ਹੈ ਉਹ ਕਿਤੇ ਦੂਰ ਨਹੀਂ ਹੈ। ਉਹ ਵਿਅਕਤੀਆਂ ਦੇ ਵਿੱਚ, ਸਮਾਜ ਦੇ ਵਿੱਚ, ਸਰਕਾਰਾਂ ਦੇ ਵਿੱਚ ਈਗੋ ਹੋਣਾ, ਹਉਮੈ ਹੋਣਾ, ਲਾਲਚ ਹੋਣਾ, ਕ੍ਰੋਧ ਹੋਣਾ ਜਾਂ ਇਹੋ ਜਿਹੀਆਂ ਜਿਹੜੀਆਂ ਪੁਰਾਣੀਆਂ ਅਲਾਮਤਾਂ ਸਾਡੇ ਗ੍ਰੰਥਾਂ ਦੇ ਵਿੱਚ ਦੱਸੀਆਂ ਗਈਆਂ ਨੇ, ਉਹਨਾਂ ਦੇ ਅੰਦਰ ਬਹੁਤ ਜ਼ਿਆਦਾ ਬਹੁਤਾਤ ਹੋ ਜਾਣੀ ਉਹਨਾਂ ਦੀ, ਜਿਸ ਕਰਕੇ ਇਹ ਜਿਹੜੀ ਹੈ ਇਹ ਕਨਫਿਊਜ਼ਨ ਚੱਲ ਰਹੀ ਹੈ।
ਕੋਈ ਈਗੋ ਕਰਕੇ ਕਨਫਿਊਜ਼ ਹੈ ਕਿ ਮੈਂ ਆਪਣੀ ਈਗੋ, ਆਪਣੀ ਹਉਮੈ ਕਰਕੇ ਇਹ ਅਹੁਦਾ ਕਿਉਂ ਛੱਡਾਂ। ਦੂਸਰੇ ਬੰਨੇ ਕੋਈ ਲਾਲਚ ਵਿੱਚ ਫਸਿਆ ਹੋਇਆ ਹੈ ਅਤੇ ਕੋਈ ਕ੍ਰੋਧ ਵਿੱਚ ਫਸਿਆ ਹੋਇਆ ਹੈ। ਤਾਂ ਹੀ ਜਿਹੜੀ ਭਾਸ਼ਾ ਹੈ ਇਹ ਵੀ ਇੰਨੀ ਮਾੜੀ ਹੋ ਗਈ ਹੈ ਕਿ ਕਈ ਵਾਰਾਂ ਸੁਣਨ ਲੱਗਿਆਂ ਕੰਨਾਂ 'ਚ ਉਂਗਲਾਂ ਪਾਉਣੀਆਂ ਪੈਂਦੀਆਂ ਨੇ ਕਿ ਜੇ ਇਹ ਲੋਕ ਜਿਨ੍ਹਾਂ ਨੇ ਸਾਡੀ ਅਗਵਾਈ ਕਰਨੀ ਹੈ ਇਹ ਇਹੋ ਜਿਹੀ ਭਾਸ਼ਾ ਬੋਲਣਗੇ ਤਾਂ ਫਿਰ ਆਮ ਆਦਮੀ ਕਿਹੋ ਜਿਹਾ ਸਮਾਜ ਦੇ ਵਿੱਚ ਬਿਹੇਵ ਕਰੇਗਾ, ਵਿਹਾਰ ਕਰੇਗਾ, ਇਹ ਦੇਖਣ ਵਾਲੀ ਗੱਲ ਹੈ। ਹੁਣ ਤਾਂ ਕਈ ਵਾਰਾਂ ਇਹ ਸੋਚਣ 'ਤੇ ਮਜਬੂਰ ਹੋ ਜਾਈਦਾ ਕਿ ਇਹ ਅਜਿਹੀ ਭਾਸ਼ਾ ਕਿਉਂ ਬੋਲਦੇ ਨੇ ਕਿ ਜਿਸ ਦਾ ਅਸਰ ਜਿਹੜਾ ਹੈ ਉਹ ਸਮਾਜ 'ਤੇ ਨੈਗੇਟਿਵ ਅਤੇ ਬਹੁਤ ਮਾੜਾ ਪੈਂਦਾ ਹੈ। ਇਸ ਕਰਕੇ ਮੈਂ ਸਮਝਦਾ ਕਿ ਇਹ ਜਿਹੜਾ ਯੁੱਗ ਹੈ ਇਹ ਕਨਫਿਊਜ਼ਨ ਦਾ ਯੁੱਗ ਹੈ। ਹਰ ਜਗ੍ਹਾ ਕਨਫਿਊਜ਼ਨ ਹੈ। ਤੁਸੀਂ ਮੈਡੀਕਲ 'ਚ ਲੈ ਲਓ, ਤੁਸੀਂ ਐਜੂਕੇਸ਼ਨ 'ਚ ਲੈ ਲਓ। ਜੇ ਐਜੂਕੇਸ਼ਨ 'ਚ ਹੈ ਤਾਂ ਵਿਦਿਆਰਥੀਆਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਕਿਹੜੇ ਵਿਸ਼ੇ ਨੇ ਜਿਨ੍ਹਾਂ ਦੇ ਵਿੱਚ ਜੋਬਸ ਹੋਣਗੀਆਂ ਅਤੇ ਉਹ ਕੀਤੇ ਜਾਣ। ਇੰਨੀ ਭਰਮਾਰ ਹੋ ਗਈ ਹੈ ਔਰ ਜੋ ਵਿਸ਼ੇ ਤੁਹਾਡੇ ਸਾਹਮਣੇ ਨੇ ਉਹਨਾਂ ਦੇ ਵਿੱਚ ਨੌਕਰੀਆਂ ਨਹੀਂ ਹੈ। ਪਾਸੇ ਤੁਸੀਂ ਕਈ ਵਾਰਾਂ ਦੇਖਿਆ ਹੋਏਗਾ ਕਿ ਇੱਕ ਹੀ ਬਿਮਾਰੀ ਦਾ ਇਲਾਜ ਇੱਕ ਡਾਕਟਰ ਕਹਿ ਰਿਹਾ ਕਿ ਠੀਕ ਹੈ, ਦੂਜਾ ਕਹਿੰਦਾ ਕੁਝ ਨਹੀਂ ਹੈ, ਅਤੇ ਤੀਸਰੇ ਦੀ ਜਦੋਂ ਰਿਪੋਰਟ ਆਉਂਦੀ ਹੈ ਤਾਂ ਉਹ ਕਹਿੰਦਾ ਕਿ ਅਜੇ ਪਤਾ ਨਹੀਂ ਹੈ, ਲੇਕਿਨ ਕਨਫਿਊਜ਼ਨ ਹੈ, ਕੁਛ ਚਿਰ ਤੁਸੀਂ ਹੋਰ ਠਹਿਰੋ, ਇੱਕ ਰਿਪੋਰਟ ਹੋਰ ਕਰਾਇਓ, ਉਸ ਦੇ ਬਾਅਦ ਪਤਾ ਲੱਗੇਗਾ। ਸੋ ਇਸ ਕਨਫਿਊਜ਼ਨ ਦੇ ਯੁੱਗ ਵਿੱਚ ਮੈਂ ਸਮਝਦਾ ਕਿ ਇੱਕੋ ਇੱਕ ਜਿਹੜਾ ਇਸ ਦਾ ਇਲਾਜ ਹੈ ਉਹ ਹੈ ਪਰਮਾਤਮਾ ਦਾ ਨਾਂ, ਧਰਮ ਦੇ ਨਾਲ ਜੁੜੇ ਰਹਿਣਾ, ਚੰਗੇ ਕਰਮ ਕਰਨਾ ਅਤੇ ਆਪਣੀਆਂ ਜਿਹੜੀਆਂ ਚੰਗੀਆਂ ਆਦਤਾਂ ਨੇ ਉਹਨਾਂ ਨੂੰ ਬਰਕਰਾਰ ਰੱਖਣਾ। ਚੰਗੇ ਕਰਮਾਂ ਦੇ ਵਿੱਚ ਤਾਂ ਇਹੋ ਹੀ ਆਉਂਦਾ ਹੈ ਕਿ ਤੁਸੀਂ ਆਪਣੇ ਆਪ ਨੂੰ ਠੀਕ ਰੱਖੋ। ਜੇ ਤੁਸੀਂ ਠੀਕ ਰੱਖੋਗੇ ਤਾਂ ਹੋ ਸਕਦਾ ਹੈ ਕਿ ਤੁਹਾਡੇ ਨਾਲ ਜਿਹੜੇ ਤੁਹਾਡੇ ਸਾਥੀ ਆ ਜਾਂ ਜਿਹੜਾ ਸਮਾਜ ਹੈ ਉਸ ਦੇ ਵਿੱਚ ਕੋਈ ਥੋੜ੍ਹਾ ਬਹੁਤ ਸੁਧਾਰ ਆਵੇ। ਅਤੇ।